ਤੋਂ ਫਿਰ ਤੋਂ ਤੁਸੀਂ ਵੇਖੋ, ਫਿਰ ਅਟੈਕ ਕੀਤਾ ਹੈ, ਫਿਰ ਬਹੁਤ ਜ਼ਿਆਦਾ ਗੋਲੇ ਅਥਰੂ ਗੈਸ ਦੇ ਵੇਖੋ ਛੱਡੇ ਜਾ ਰਹੇ ਕਿਸਾਨਾਂ ਦੇ ਉੱਤੇ। ਇੱਕ ਵਾਰ ਫਿਰ ਤੋਂ ਹਮਲਾ ਤੇਜ਼ ਕਰ ਦਿੱਤਾ ਹੈ ਤੇ ਕਿਸਾਨ ਵੀ ਪੂਰੇ ਜੂਝ ਰਹੇ ਅੱਗੋਂ। ਤੇ ਵੇਖੋ ਹਾਲਾਤ ਕੀ ਬਣਾ ਦਿੱਤੇ ਹੋਏ ਆ। ਉਧਰ ਅੱਗ ਲੱਗ ਗਈ ਥੱਲੇ, ਉਹ ਹੇਠਾਂ ਬੰਬ ਸੁੱਟਿਆ ਤੇ ਕਾਂ ਦੇ ਵਿੱਚ ਅੱਗ ਲੱਗ ਗਈ ਆ। ਅੱਗ ਲਾ ਦਿੱਤੀ ਗਈ ਹੈ, ਬੰਬ ਸੁੱਟ ਕੇ ਅੱਗ ਲਾ ਦਿੱਤੀ ਗਈ ਸਰਕਾਰ ਵੱਲੋਂ। ਵੇਖੋ ਕੀ ਬਣਦਾ ਪਿਆ, ਕਿੰਨੇ ਅਥਰੂ ਗੈਸ ਦੇ ਗੋਲੇ ਉਹ ਮਸ਼ੀਨ ਦੇ ਵਿੱਚ ਪਾ ਪਾ ਕੇ ਸੁੱਟੇ ਜਾ ਰਹੇ ਨੇ। ਕਿਸਾਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ, ਸ਼ਾਂਤਮਈ ਕਿਸਾਨਾਂ ਦੇ ਉੱਤੇ ਹਮਲੇ। ਉਧਰ ਕਿਸਾਨ ਵੀ ਪਿੱਛੇ ਨਹੀਂ ਹਟਦੇ ਤੇ ਉਹਨਾਂ ਨੇ ਆਪਣੇ ਸਪਰੇਅ ਵਾਲੇ ਪੰਪ ਲਿਆਂਦੇ ਹੋਏ, ਪਾਣੀ ਨਾਲ ਡਿਸਚਾਰਜ ਕੀਤਾ ਜਾ ਰਿਹਾ ਬੰਬਾਂ ਨੂੰ। ਫਿਰ ਤੋਂ ਅਟੈਕ ਕੀਤਾ ਗਿਆ, ਵੱਡੇ ਵੱਡੇ ਧਮਾਕੇ। ਆਹ ਵੇਖੋ ਕਿਸਾਨਾਂ ਦੇ ਧੱਕਾ ਫਿਰ ਇੱਕ ਵਾਰ ਤੋਂ। ਵੇਖੋ ਕਿੱਡੇ ਕਿੱਡੇ ਬੰਬ, ਕਿੱਡੇ ਕਿੱਡੇ ਸ਼ਰੇਆਮ ਧੱਕਾ, ਐਕਸਪਾਇਰ ਬੰਬ ਚਲਾਏ ਜਾ ਰਹੇ ਆ। ਆਹ ਵੇਖੋ, ਆਹ ਮਿਲਟਰੀ ਵੱਲੋਂ ਵੇਖੋ ਕਿੰਨੇ ਬੰਬ ਛੱਡੇ ਜਾ ਰਹੇ ਆ। ਇਧਰ ਵੇਖੋ ਕੀ ਹੋ ਰਿਹਾ, ਹਾਲਾਤ ਵੇਖੋ। ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਸਾਨ ਡਟੇ ਹੋਏ ਆ। ਇਧਰ ਵੇਖੋ ਕਿੰਨੇ ਜ਼ਿਆਦਾ ਘਾਤਕ ਬੰਬ, ਡਰੋਨ ਰਾਹੀਂ ਹਮਲੇ, ਬੰਬਾਂ ਰਾਹੀਂ ਹਮਲੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਕਿਸਾਨਾਂ ਦੇ। ਇੱਧਰ ਵੇਖੋ ਕਿਸਾਨਾਂ ਦਾ ਇਕੱਠ, ਕੀ ਹਾਲਾਤ ਬਣਾ ਕੇ ਰੱਖੇ ਹੋਏ ਆ ਕਿਸਾਨਾਂ ਦੇ, ਤੁਸੀਂ ਵੇਖ ਸਕਦੇ ਜੇ। ਵੇਖੋ ਇੱਧਰ ਹਵਾਈ ਜਹਾਜ਼ ਵੀ ਇਹਨਾਂ ਦੇ ਚੱਲਦੇ ਪਏ ਆ ਤੇ ਪੂਰੀ ਵੇਖੋ ਕਿਸਾਨਾਂ ਦੇ ਵਿੱਚ ਦਹਿਸ਼ਤ ਪਾਉਣ ਦੀ ਪਹਿਲ ਕੀਤੀ ਜਾ ਰਹੀ ਆ। ਅਥਰੂ ਗੈਸ ਸੁੱਟੇ ਜਾ ਰਹੇ ਨੇ, ਵੇਖੋ ਕਿੰਨੇ ਜ਼ਿਆਦੇ, ਜਾਣ ਬੁੱਝ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਸੀਂ ਵੇਖੋ ਜਿਹੜਾ ਅਥਰੂ ਗੈਸ ਦਾ ਗੋਲਾ ਸੁੱਟਿਆ, ਇਹਦੀ ਡੇਟ ਵੇਖੋ ਤੁਸੀਂ, ਆ ਰਿਹਾ ਨਜ਼ਰ?
ਹਾਂ, 2017 ਤੇ 18।
2017 ਤੇ 18 ਐਕਸਪਾਇਰ ਹੋਇਆ, ਹੁਣ 24 ਚੱਲਦਾ ਪਿਆ। ਇਹ ਦਿੱਲੀ ਵਾਲਿਆਂ ਦੇ ਜਿਹੜੇ ਆ ਇਹ ਬੰਬ ਸੁੱਟੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਇਹ ਬਗਾਨੇ ਕਿਸਾਨ ਨਹੀਂ, ਭਾਰਤ ਦੇਸ਼ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨ ਨੇ।
ਨਹੀਂ ਚੱਲੇਗਾ ਸਰਕਾਰਾਂ ਦਾ।
ਓ ਯਾਰ ਫੜ ਜੋ, ਚੱਕ ਦੋ ਯਾਰ।
ਸਾਨੂੰ ਵੀ ਪਤਾ, ਥਾਂ ਵੀ ਜ਼ਿਮੀਦਾਰ ਆ।
ਉਹ ਕਿਉਂ ਕਰਦੇ ਧੱਕਾ ਯਾਰ?
ਧੱਕਾ ਨਹੀਂ ਬਾਈ ਚੱਲੇਗਾ।
ਇੱਧਰ ਹੋ ਗਏ ਸਿੱਧੇ।
ਓਏ ਗਾਲਾਂ ਨਹੀਂ,
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ ਕਿਸੇ ਨੂੰ।
ਕੋਈ ਫਾਇਦਾ ਨਹੀਂ ਬਾਈ, ਪਿੱਛੇ ਹਟ ਜਾਓ।
ਓਏ ਹਟ ਜਾਓ ਪਿੱਛੇ ਯਾਰ।
ਵੇਖੋ ਕਿੰਨੀ ਜ਼ਿਆਦੀ ਇਹ ਸਾਰੀ ਮਿਲਟਰੀ ਬੈਠੀ ਹੈ। ਆਹ ਜਿਹੜੀ ਮਸ਼ੀਨ ਹੈ ਇਹ ਗੋਲੇ ਸੁੱਟਦੀ ਆ, ਇਹਦੇ ਰਾਹੀਂ ਗੋਲੇ ਸੁੱਟਦੇ, ਐਕਸਪਾਇਰ ਕੀਤੇ ਹੋਏ ਗੋਲੇ। ਵੇਖੋ ਕਿੰਨਾ ਜ਼ਿਆਦਾ ਰੋਸ ਹੈ ਕਿਸਾਨਾਂ ਦੇ ਵਿੱਚ, ਪਰ ਇਹ ਰੁਕਣ ਵਾਲੇ ਨਹੀਂ। ਅਜੇ ਕਿਸਾਨ ਜਿਹੜੇ ਆਪਦੇ ਆਗੂਆਂ ਦੀ ਵੇਟ ਕਰਦੇ ਪਏ ਨੇ।
ਜ਼ਬਰਦਸਤ ਅਟੈਕ, ਜ਼ਬਰਦਸਤ ਹਮਲਾ, ਜ਼ਬਰਦਸਤ ਹਮਲਾ। ਵੇਖੋ ਇਧਰ ਕਿਸਾਨ ਵਾਧੇ ਹੋਏ ਤੇ ਇਧਰ ਵਾਰ-ਵਾਰ ਵੇਖੋ ਕਿਸਾਨਾਂ ਦੇ ਉੱਤੇ ਸਾਰੇ ਬੰਨੇ ਤੋਂ ਅਟੈਕ, ਬਹੁਤ ਜ਼ਬਰਦਸਤ ਅਟੈਕ ਹੋਇਆ ਕਿਸਾਨਾਂ ਦੇ ਉੱਤੇ। ਇੱਕ ਵਾਰ ਤੋਂ ਫਿਰ ਜਿਹੜੇ ਕਿਸਾਨ ਸੀ ਉਹਨਾਂ ਨੂੰ ਪਿੱਛੇ ਸੱਟਣ ਦੀ ਕੋਸ਼ਿਸ਼ ਕੀਤੀ। ਇੱਧਰ ਵੇਖੋ ਕਿੰਨੀ ਜ਼ਿਆਦਾ ਆਤਿਸ਼ਬਾਜ਼ੀ, ਸਰਕਾਰ ਵੱਲੋਂ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਉੱਤੇ। ਜਾਨਲੇਵਾ ਹਮਲਾ, ਜਾਨਲੇਵਾ ਹਮਲਾ ਹੋ ਰਿਹਾ ਕਿਸਾਨਾਂ ਦੇ ਉੱਤੇ। ਤੁਸੀਂ ਵੇਖੋ ਕਿੰਨੇ ਜ਼ਿਆਦਾ ਭਿਆਨਕ ਅੱਗ ਹੀ ਅੱਗ ਨਜ਼ਰ ਆ ਰਹੀ ਹੈ। ਸਾਰੇ ਕਿਸਾਨਾਂ ਨੂੰ ਖਦੇੜ ਦਿੱਤਾ ਗਿਆ ਇੱਕ ਵਾਰ ਫਿਰ। ਬਾਕੀ ਵੇਖਦੇ ਆ ਕਿੰਨਾ ਟਾਈਮ ਇਹਨਾਂ ਦਾ ਜ਼ੋਰ ਲੱਗਦਾ ਹੈ, ਮਾਰ ਲਵੇ। ਕੱਲ ਵੀ ਕਿਸਾਨ ਕਾਫੀ ਜ਼ਿਆਦਾ ਮਾਰੇ ਗਏ ਸੀ ਤੇ ਅੱਜ ਵੀ ਉਹੀ ਹਾਲਾਤ ਬਣੇ ਆ। ਆਹ ਜਿਹੜੇ ਬੈਠੇ ਆ ਗੰਨਾਂ ਲੈ ਲੈ ਕੇ, ਦੋਹਰੀ ਨਾਕਾਬੰਦੀ ਕੀਤੀ ਹੋਈ ਏ। ਪਹਿਲੀ ਆਹ ਜਿਹੜੇ ਲੱਗੇ ਹੋਏ ਆ ਅੱਗੇ ਆਹ ਮਿਲਟਰੀ ਤੁਸੀਂ ਵੇਖੋ, ਉਦੋਂ ਪਿੱਛੇ ਇਹ ਆ ਭਾਰਤ ਦੇਸ਼, ਕਿੱਡਾ ਮਹਾਨ ਭਾਰਤ ਦੇਸ਼ ਜਿੱਥੇ ਕਿਸਾਨਾਂ ਨਾਲ ਕਿੰਨਾ ਨਿਆਂ ਕੀਤਾ ਜਾ ਰਿਹਾ ਹੈ। ਵੇਖੋ ਕਿੰਨੀ ਕਿਸਾਨਾਂ ਦੀ ਹਮਦਰਦ ਸਰਕਾਰ, ਕਿੰਨਾ ਕਿਸਾਨਾਂ ਨਾਲ ਪਿਆਰ। ਇਹ ਕਿਸਾਨਾਂ ਦਾ ਪਿਆਰ ਏ, ਇਹ ਪੰਜਾਬ ਦੇ ਲੋਕਾਂ ਨਾਲ ਪਿਆਰ ਏ, ਇਹ ਹਰਿਆਣੇ ਦੇ ਲੋਕਾਂ ਨਾਲ ਪਿਆਰ ਏ। ਇਹਨੂੰ ਕਹਿੰਦੇ ਆ ਸਰਕਾਰ ਦਾ ਪਿਆਰ, ਇਹਨੂੰ ਕਹਿੰਦੇ ਆ ਸਰਕਾਰ ਚਲਾਉਣੀ, ਫੁੱਟ ਪਾਓ ਰਾਜ ਕਰੋ। ਵੇਖੋ ਕੀ ਹਾਲਾਤ ਬਣੇ ਪਏ। ਇੱਧਰ ਵੀ ਬੰਬ ਸੁੱਟ ਦਿੱਤਾ, ਇੱਧਰ ਵੀ ਕਿਸਾਨਾਂ ਦੇ ਬੰਬ ਸੁੱਟਿਆ ਗਿਆ, ਖੇਤਾਂ ਦੇ ਵਿੱਚ ਸੁੱਟਿਆ ਗਿਆ। ਕਿੰਨਾ ਜ਼ਿਆਦਾ ਧੱਕਾ ਹੋ ਰਿਹਾ ਹੈ ਕਿਸਾਨਾਂ ਨਾਲ। ਕਿਸਾਨ ਕੋਈ ਹੁੱਲੜਬਾਜ਼ੀ ਕਰਨ ਨਹੀਂ ਜਾ ਰਹੇ ਹੈਗੇ, ਆਪਦੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਨੇ। ਤੇ ਵੇਖੋ ਫਿਰ ਕੀ ਬਣਦਾ ਪਿਆ ਇੱਥੇ। ਆਹ ਵੇਖੋ ਕਿਸਾਨਾਂ ਦੇ ਉੱਤੇ ਹਮਲਾ ਤੇਜ਼ ਕਰ ਦਿੱਤਾ, ਉਹਨਾਂ ਦਾ ਧੂੰਆਂ ਉਹਨਾਂ ਦੇ ਹੀ ਪੈ ਰਿਹਾ ਹੈ, ਫੌਜਾਂ ਦਾ ਹੀ ਧੂੰਆਂ ਪੈ ਰਿਹਾ। ਵੇਖੋ ਕਿੰਨੇ ਜ਼ਿਆਦਾ ਹਮਲਾ ਤੇਜ਼ ਕੀਤਾ ਆ। ਹੁਣ ਤੁਸੀਂ ਵੇਖੋ ਉਹੀ ਧੂੰਆਂ ਆਰਮੀ ਤੇ ਜਾ ਰਿਹਾ ਹੈ, ਇਹ ਆਰਮੀ ਦੇ ਜਾ ਰਿਹਾ, ਆਪਦਾ ਸਿਰ ਆਪਦੀਆਂ ਜੁੱਤੀਆਂ। ਵੇਖੋ ਕੀ ਹਾਲ ਬਣਿਆ ਪਿਆ ਇਹਨਾਂ ਦਾ, ਆਪਦੇ ਤੇ ਹੀ ਬੰਬ ਦਾ ਧੂੰਆਂ ਜਾ ਰਿਹਾ। ਕਿੰਨਾ ਕੁ ਜ਼ੋਰ ਲਾਓਗੇ ਪਰ ਕਿਸਾਨ ਪਿੱਛੇ ਨਹੀਂ ਹਟਦੇ, ਹਮਲਾ ਤੇਜ਼। ਇੱਧਰ ਵੇਖੋ ਤੁਸੀਂ ਕਿੰਨੇ ਜ਼ਿਆਦਾ ਕਿਸਾਨ ਆਏ ਹੋਏ ਆ ਤੇ ਇਧਰਲੇ ਬੰਨੇ ਹਮਲਾ ਤੇਜ਼, ਪਾਣੀ ਦੇ ਬੁਛਾਰਾਂ ਕਿਸਾਨ ਕਰ ਕਰਕੇ ਆਪਦਾ ਬਚਾਅ ਕਰਦੇ ਪਏ ਆ, ਧੂਏ ਦਾ ਆਪ ਹੀ ਸ਼ਿਕਾਰ ਹੋ ਰਹੇ ਆ। ਪ੍ਰਸ਼ਾਸਨ ਰੋਕ ਰਿਹਾ ਏ ਸ਼ਾਂਤਮਈ ਕਿਸਾਨਾਂ ਨੂੰ ਤੇ ਹਮਲੇ ਕੀਤੇ ਜਾ ਰਹੇ ਆ ਬੰਦੂਕਾਂ ਨਾਲ, ਐਕਸਪਾਇਰ ਫਾਇਰ ਚਲਾਏ ਜਾ ਰਹੇ ਨੇ, ਆਂਸੂ ਗੈਸ ਦੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਕਿੰਨੇ ਜ਼ਿਆਦਾ ਗੋਲੇ ਸੁੱਟੇ ਤੁਸੀਂ ਆਪ ਵੇਖ ਸਕਦੇ ਜੇ। ਪਰ ਜਿਹੜੇ ਜੁਝਾਰੂ ਨੇ, ਜਿਹੜੇ ਕਫਨ ਬੰਨ੍ਹ ਗਏ ਸਿਰ ਤੇ, ਹਮਲਾ ਤਾਂ ਨਹੀਂ ਕਰਦੇ, ਅੱਗੋਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇ ਰਹੇ ਨੇ। ਵੇਖੋ ਕਿੰਨੇ ਜ਼ਿਆਦਾ ਅਟੈਕ ਹੋ ਰਿਹਾ। ਲੱਤਾਂ ਬਾਹਾਂ, ਕਿੰਨਿਆਂ ਦੇ ਲੱਤਾਂ ਬਾਹਾਂ ਟੁੱਟੀਆਂ। ਵੇਖੋ ਕਿੰਨਾ ਜ਼ਿਆਦਾ ਹਮਲਾ ਤੇਜ਼, ਲਗਾਤਾਰ ਲਗਾਤਾਰ ਅੱਥਰੂ ਗੈਸ ਵਿੱਚ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ। ਕਿਸਾਨਾਂ ਦੇ ਕੱਲ ਵੀ ਹਮਲੇ ਹੋਏ ਆ, ਅੱਜ ਵੀ ਹਮਲੇ ਬਹੁਤ ਤੇਜ਼। ਤੇ ਜਿਹੜੇ ਜੁਝਾਰੂ ਨੇ, ਜਿਹੜੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਜੋ ਨੌਜਵਾਨ, ਤੁਸੀਂ ਵੇਖੋ ਮੌਤ ਦੀ ਪਰਵਾਹ ਕੀਤੇ ਬਿਨਾਂ ਕਿੰਨਾ ਅੱਗੇ ਵੱਧ ਚੁੱਕੇ ਨੇ, ਉਹਨਾਂ ਨੂੰ ਖਦੇੜਿਆ ਜਾ ਰਿਹਾ।
ਖਦੇੜਿਆ ਜਾ ਰਿਹਾ ਤੇ ਇਧਰਲੇ ਬੰਨੇ ਪ੍ਰਸ਼ਾਸਨ ਵੱਡੀਆਂ ਵੱਡੀਆਂ ਤੋਪਾਂ, ਗੋਲੀਬਾਰੀ, ਕਿੰਨੀ ਮਿਲਟਰੀ ਲਾਈ ਹੋਈ ਏ ਕਿਸਾਨਾਂ ਨੂੰ ਰੋਕਣ ਦੇ ਵਾਸਤੇ। ਸਿਰਫ ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਕਿੰਨਾ ਜ਼ਿਆਦਾ ਅਟੈਕ ਕੀਤਾ ਜਾ ਰਿਹਾ। ਵੇਖੋ ਇਧਰ ਯੋਧੇ ਜਿਹੜੇ ਆ, ਪੰਜਾਬੀ ਯੋਧੇ, ਇਹ ਕਿੱਥੇ ਟਲਦੇ ਆ? ਵਰਦੀ ਅੱਗ ਦੇ ਵਿੱਚ ਅੱਗੇ ਜਾ ਰਹੇ, ਵਰਦੀ ਅੱਗ ਦੇ ਵਿੱਚ। ਤੁਸੀਂ ਵੇਖੋ ਵੀ ਵਰਦੀ ਅੱਗ ਦੇ ਵਿੱਚ ਗਾਂਹ ਤੁਰੇ ਜਾਂਦੇ ਆ ਮੇਰੇ ਵੀਰ। ਇਹ ਪੰਜਾਬ ਦੇ ਲੋਕ, ਇਹ ਹਰਿਆਣੇ ਦੇ ਲੋਕ, ਇਹ ਜਿਹੜੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਆ। ਹੁੱਲੜਬਾਜ਼ੀ ਸਰਕਾਰ ਕਰ ਰਹੀ ਆ, ਨਾ ਕਿ ਕਿਸਾਨ ਕਰ ਰਹੇ ਆ। ਤੁਸੀਂ ਵੇਖ ਸਕਦੇ ਜੇ।
ਬਾਣਾਂ ਦੇ ਵਿੱਚ ਵੀ ਸੁੱਟਣ ਲੱਗ ਗਏ।
ਇੱਧਰ ਆਹ ਵੇਖੋ ਹੁਣ ਜਿਹੜੇ ਆ ਕਣਕ ਦੇ ਵਿੱਚ ਕਿਸਾਨ ਖੜੇ ਸੀ, ਉਹਨਾਂ ਦੇ ਵੀ ਵੇਖੋ ਹਮਲਾ ਤੇਜ਼, ਵੇਖੋ ਕਿੰਨੇ ਜ਼ਿਆਦੇ ਗੋਲੇ, ਵੇਖੋ ਨਿਰੇ ਗੋਲੇ ਗੋਲੇ ਸੁੱਟਦੇ।
ਦਰਅਸਲ ਕੀ ਕਿਸਾਨਾਂ ਨੇ
ਉਹ ਧੰਨ ਕਿਸਾਨ ਨੇ, ਉਹ ਧੰਨ ਕਿਸਾਨ ਨੇ ਵਰਦੀ ਅੱਗ ਦੇ ਵਿੱਚ, ਵਰਦੀ ਅੱਗ ਦੇ ਵਿੱਚ ਆਪਦੀ ਜਾਨ ਦੀ ਪਰਵਾਹ ਕੀਤੇ ਬਗੈਰ। ਆਹ ਵੇਖ ਲਓ ਸ਼ੇਰ ਡਟੇ ਹੋਏ ਆ, ਨਾਲ ਹੀ ਆਰਮੀ ਏ ਤੇ ਨਾਲ ਹੀ ਆ ਸ਼ੇਰ ਆ ਸਿੰਘ, ਗੁਰੂ ਗੋਬਿੰਦ ਸਿੰਘ ਦੇ ਸਿੰਘ ਡਟੇ ਹੋਏ ਨੇ। ਤੇ ਇੱਧਰ ਵੇਖੋ ਵੀ ਕਿੰਨਾ ਜ਼ਿਆਦਾ ਅਟੈਕ ਕੀਤਾ ਜਾ ਰਿਹਾ ਹੈ, ਲਗਾਤਾਰ ਹਮਲਾ, ਲਗਾਤਾਰ। ਕਿਸਾਨਾਂ ਦੇ ਕੋਲ ਕੀ ਹੈਗਾ? ਝੰਡਿਆਂ 'ਚ ਡੰਡੇ ਨੇ, ਹੋਰ ਕੁਛ ਹੈਗਾ ਨਹੀਂ। ਏਕੇ ਦੀ ਜਿਹੜੀ ਜਿੱਤ ਏ ਉਹ ਹੁੰਦੀ ਹੁੰਦੀ ਏ, ਇਹ ਹੋਏਗੀ ਇੱਥੇ ਵੀ। ਤੁਸੀਂ ਵੇਖੋ ਵੀ ਲਗਾਤਾਰ ਅਟੈਕ ਕੀਤਾ ਜਾ ਰਿਹਾ, ਉਹ ਤੋਪਾਂ 'ਚ ਗੋਲੇ ਕੱਢੇ ਜਾ ਰਹੇ ਨੇ। ਆਹ ਵੇਖੋ, ਆਹ ਜਿਹੜਾ ਕਰਦਾ ਅਟੈਕ ਲਗਾਤਾਰ ਕਰਦਾ ਪਿਆ। ਇੱਧਰ ਆ ਦੋਹਰੀ ਦੋਹਰੀ ਇਹਨਾਂ ਨੇ ਰਣਨੀਤੀ ਬਣਾਈ, ਪਹਿਲੀ ਆ, ਦੂਜੀ ਡਿਫੈਂਸ ਆ ਤੇ ਤੀਜੀ ਡਿਫੈਂਸ ਆ। ਇਹਨਾਂ ਦੇ ਉੱਤੇ ਕਿਸਾਨਾਂ ਦੇ, ਆਹ ਵੇਖੋ ਜਿਹੜਾ ਕਿਸਾਨ ਆ, ਆਹ ਤੁਸੀਂ ਵੇਖੋ ਕਿਵੇਂ ਜ਼ਿਆਦਾ ਡਟੇ ਹੋਏ ਆ ਆਪਦੀ ਮੌਤ ਦੀ ਪਰਵਾਹ ਕੀਤੇ ਬਗੈਰ। ਇਹਨੂੰ ਕਹਿੰਦੇ ਆ ਜੂਝਣਾ। ਇਹਨਾਂ ਨੂੰ ਤਾਂ ਵਿਰਸੇ ਦੇ ਵਿੱਚ ਹੀ ਸਾਰਾ ਕੁਝ ਮਿਲਿਆ ਆ। ਇੰਨੀ ਜੰਗ ਚੀਨ ਨਾਲ, ਪਾਕਿਸਤਾਨ ਨਾਲ ਲਾਉਣੀ ਚਾਹੁੰਦੇ, ਉਹ ਆਪਦਿਆਂ ਤੇ ਲਾਈ ਜਾਂਦੇ ਆ। ਵੇਖੋ ਆਪਦੇ ਨਿਰਦੋਸ਼ ਲੋਕਾਂ ਦੇ ਤੇ ਮਾਸੂਮ ਕਿਸਾਨਾਂ ਦੇ ਉੱਤੇ ਕਿੰਨਾ ਜ਼ਿਆਦਾ ਜ਼ਬਰ ਹੋ ਰਿਹਾ ਹੈ। ਇਹਨੂੰ ਕਹਿੰਦੇ ਜ਼ਬਰ। ਵੇਖੋ ਕਿੱਡੇ ਤਗੜੇ ਤਗੜੇ ਬੰਬ, ਕਿੰਨੇ ਕੁ ਕਿਸਾਨ ਫੱਟੜ ਕੀਤੇ ਆ। ਇੱਕ ਵੀ ਮਿਲਟਰੀ ਵਾਲਾ ਬੰਦਾ ਨਹੀਂ ਕਿਸਾਨਾਂ ਦੁਆਰਾ ਕੋਈ ਘਾਇਲ ਕੀਤਾ ਗਿਆ। ਇਹਨਾਂ ਦੀ ਮੋਰਚਾਬੰਦੀ ਹੈ ਤੇ ਇੱਧਰ ਕਿਸਾਨ ਨਿਹੱਥੇ ਝੰਡਿਆਂ 'ਚ ਡੰਡੇ ਪਾ ਕੇ ਗਾਂਹ ਵੱਧਦੇ ਪਏ ਆ, ਹੋਰ ਕੁਛ ਨਹੀਂ ਇਹਨਾਂ ਕੋਲ ਹੈ। ਤੇ ਪਰ ਵੇਖੋ ਨਿਰਦੋਸ਼ਾਂ ਦੇ ਉੱਤੇ ਕਿੱਡਾ ਜ਼ਿਆਦਾ ਹਮਲਾ ਕੀਤਾ ਜਾ ਰਿਹਾ। ਕਿਸਾਨ ਬਹੁਤ ਜ਼ਿਆਦੇ ਨੇ, ਪਰ ਜ਼ਬਰ ਤੇ ਜ਼ੁਲਮ ਦੇ ਅੱਗੇ ਹਮੇਸ਼ਾ ਜਿੱਤ ਸੱਚਾਈ ਦੀ ਹੁੰਦੀ ਆ। ਵੇਖੋ ਕਿੰਨੇ ਜ਼ਿਆਦਾ ਅਟੈਕ ਕੀਤੇ ਜਾ ਰਹੇ ਵਾਰ-ਵਾਰ ਕਿਸਾਨਾਂ ਦੇ। ਲੈਣਾ ਵੀ ਔਖਾ ਹੋਇਆ ਪਿਆ, ਕਿਉਂਕਿ ਜਿੰਨੇ ਵੀ ਐਕਸਪਾਇਰ ਗੋਲੇ ਸੁੱਟਦੇ ਪਏ ਆ, ਆਹ ਆਮ ਜਨਤਾ ਦੇ ਆ, ਆਪਦੇ ਦੇਸ਼ ਦੇ ਲੋਕਾਂ ਤੇ ਹੀ ਕਤਲ ਕਰਨ ਦੀਆਂ ਨੀਤੀਆਂ ਸਰਕਾਰ ਵੱਲੋਂ ਬਣਾਈਆਂ ਜਾ ਰਹੀਆਂ। ਤੇ ਤੁਸੀਂ ਆਹ ਵੇਖੋ ਕਿਵੇਂ ਕਿਸਾਨ ਜੁਟੇ ਹੋਏ ਆ। ਉਧਰਲੇ ਬੰਨੇ ਪ੍ਰਸ਼ਾਸਨ ਪੂਰੀ ਨਿਗਾਹ ਜਮਾਈ ਹੋਈ ਹੈ ਕਿਸਾਨਾਂ ਦੇ ਤੇ ਬੈਰੀਗੇਡ ਜਿਹੜੇ ਇਹਨਾਂ ਨੇ, ਜਦੋਂ ਇਹਨਾਂ ਨੂੰ ਹੁਕਮ ਹੋ ਗਿਆ ਤੇ ਫਿਰ ਇਹ ਧੱਕਾ ਕਰਨਗੇ ਕਿਸਾਨਾਂ ਦੇ ਉੱਤੇ। ਤੇ ਇਧਰਲੇ ਬੰਨੇ ਪੂਰੀ ਜੰਗਬੰਦੀ ਦਾ ਤਿਆਰ ਹੈ, ਜੰਗਬੰਦੀ ਵੇਖੋ ਪੂਰੀ ਕੀਤੀ ਹੋਈ ਹੈ। ਤੇ ਇਧਰਲੇ ਬੰਨੇ ਆ ਥੱਲੇ ਵੀ ਤੁਸੀਂ ਵੇਖੋ ਕਿੰਨੇ ਕਿਸਾਨ ਨੇ।
ਤੇ ਮੀਡੀਆ ਵੀ ਸਾਰਾ ਇੱਥੇ ਪਹੁੰਚਿਆ ਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੁਆਰਾ ਜਿਹੜਾ ਚਲਾਇਆ ਗਿਆ ਲੰਗਰ, ਗੁਰੂ ਰਾਮਦਾਸ ਦੇ ਦੁਆਰਾ ਚਲਾਈ ਲੰਗਰ ਪ੍ਰਥਾ ਦੇ ਕਿਵੇਂ ਵੇਖੋ ਇੱਕ ਬੰਨੇ ਅਟੈਕ ਹੋ ਰਹੇ ਆ ਤੇ ਇੱਕ ਬੰਨੇ ਜਿਹੜਾ ਕਿ ਉਹ ਫੌਜਾਂ ਜਿਹੜੀਆਂ ਭਾਰਤੀ ਫੌਜ ਦੀਆਂ ਨੇ, ਉਹਨਾਂ ਨੂੰ ਵੀ ਲੰਗਰ ਛਕਾਇਆ ਜਾ ਰਿਹਾ। ਇਹ ਆ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਉਤਸ਼ਾਹ ਹੈ, ਕਿੰਨਾ ਜ਼ਿਆਦਾ ਸੇਵਾ ਕਰਨ ਦਾ ਕਿਸਾਨਾਂ ਦੇ ਵਿੱਚ ਜਜ਼ਬਾ ਹੈ। ਇਹ।